ਦੱਸ ਦਈਏ ਕਿ ਅਪਰਾਧਕ ਵਾਰਦਾਤਾਂ ਜਿਹੜੀਆਂ ਨੇ ਪੰਜਾਬ ਦੇ ਵਿੱਚ ਰੁਕ ਨਹੀਂ ਰਹੀਆਂ ਨੇ। ਕਾਨੂੰਨ ਵਿਵਸਥਾ ਬਦ ਤੋਂ ਬਦਤਰ ਹੁੰਦੀ ਜਾ ਰਹੀ ਹੈ। ਕਰਿਆਨਾ ਸਟੋਰ ਦੇ ਬਾਹਰ ਗੋਲੀਆਂ ਚਲਾਈਆਂ ਗਈਆਂ। ਤਰਨਤਾਰਨ ਦੇ ਗੋਇੰਦਵਾਲ ਸਾਹਿਬ ਦੇ ਫਤਿਹਾਬਾਦ ਦੇ ਵਿੱਚ ਉਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਗੋਲੀਆਂ ਚਲਾਉਣ ਦੀ ਵੀਡੀਓ ਵੀ ਸਾਹਮਣੇ ਆਈ ਹੈ। ਸ਼ੋਰੂਮ ਦੇ ਵਿੱਚ ਗੋਲੀਆਂ ਵੱਜੀਆਂ ਨੇ। ਗੋਲੀਆਂ ਚਲਾ ਕੇ ਬਦਮਾਸ਼ ਉਥੋਂ ਫਰਾਰ ਵੀ ਹੋ ਗਏ। ਰੋਸ ਦੇ ਵਜੋਂ ਦੁਕਾਨਦਾਰਾਂ ਨੇ ਬਾਜ਼ਾਰ ਬੰਦ ਕਰ ਦਿੱਤਾ ਹੈ। ਸ਼ੋਰੂਮ ਮਾਲਕਾਂ ਤੋਂ ਫਿਰੌਤੀ ਦੀ ਮੰਗ ਵੀ ਕੀਤੀ ਗਈ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਫਤਿਹਾਬਾਦ ਦੁਕਾਨਦਾਰ ਕਰਿਆਨੇ ਦੀ ਦੁਕਾਨ ਤੇ ਇੱਕ ਟੀਵੀ ਦੀ ਦੁਕਾਨਾਂ ਦੇ ਵਿੱਚ ਦੋ ਦੋ ਅਣਪਛਾਤੇ ਬੰਦਿਆਂ ਦੋ ਚੋਂ ਨੇ ਗੋਲੀਆਂ ਮਾਰ ਕੇ ਸ਼ਟਰ ਤੋੜੇ ਆ। ਹਾਲਾਤ ਬੜੇ ਖਰਾਬ ਹੈ ਸਾਡੇ ਇੱਥੇ। ਅਸੀਂ ਸਾਰੇ ਦੁਕਾਨਦਾਰਾਂ ਨੂੰ, ਸਾਰੇ ਪਿੰਡ ਨੂੰ ਬੇਨਤੀ ਕਰਦੇ ਆ ਵੀ ਸਾਡੇ ਨਾਲ ਸਹਿਯੋਗ ਕਰਨ। ਅੱਗੇ ਪਹਿਲਾਂ ਇਹਨਾਂ ਦੀ ਵਾਰੀ, ਕਿਤੇ ਹੋਰ ਵੀ ਸਾਰਿਆਂ ਦੀ ਵਾਰੀ ਆ ਸਕਦੀ ਆ। ਸਾਰੇ ਜਣਿਆਂ ਸਹਿਯੋਗ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਹੜਾ ਭਾਈ?
ਦੋ ਮਿੰਟ। ਮੇਰਾ ਨਾਮ ਮਨਦੀਪ ਸਿੰਘ ਹੈ ਜੀ, ਫਤਿਹਾਬਾਦ।
ਕਿਹੜਾ ਪਿੰਡ? ਕੀ ਗੱਲਬਾਤ ਹੋਈ ਜਿਹੜੀ ਇਹ ਧਰਨਾ ਲਾਇਆ ਅੱਜ?
ਰਾਤ ਨੂੰ ਵੀਰ ਜੀ ਆਪਣੇ ਗੋਲੀਆਂ ਚੱਲੀਆਂ ਵਾ, ਪਹਿਲਾਂ ਚੱਕ ਵਾਲਿਆਂ ਦੇ ਚੱਲੀਆਂ ਗੋਲੀਆਂ ਜੀ, ਤੇ ਬਾਅਦ ਵਿੱਚ ਆਪਣੇ ਘਰ ਦੇ ਬੂਹੇ ਅੱਗੇ ਮਾਰੀਆਂ ਜੀ।
ਕਿੰਨੀਆਂ ਗੋਲੀਆਂ ਚੱਲੀਆਂ?
ਛੇ ਰਾਉਂਡ ਫਾਇਰ ਹੋਏ ਜੀ।
ਤੇ ਕੋਈ ਰੰਜਿਸ਼ ਤੁਹਾਡੀ ਪੁਰਾਣੀ ਜਾਂ ਕੀ?
ਕੋਈ ਕਿਸੇ ਤਰ੍ਹਾਂ ਦੀ ਰੰਜਿਸ਼ ਨਹੀਂ ਆਪਣੀ, ਨਾ ਕਿਸੇ ਦੇ ਨਾਲ ਕੋਈ ਵੈਰ ਵਿਰੋਧ ਆ ਜੀ, ਨਾ ਕੋਈ ਕਾਲ।
ਕੋਈ ਫਿਰੌਤੀ ਦੀ ਕਾਲ ਆਈ ਹੋਵੇ? ਜਿਹੜਾ ਅੱਜ ਧਰਨਾ ਲਾਇਆ ਕਾਹਦੇ ਵਾਸਤੇ ਲਾਇਆ?
ਧਰਨਾ ਇਸੇ ਕਰਕੇ ਲਾਇਆ ਜੀ ਵੀ ਕੋਈ ਵੀ ਆਮ ਦੁਕਾਨਦਾਰ ਆ, ਇੱਥੇ ਦੁਕਾਨਾਂ ਤੇ ਕੋਈ ਸੇਫ ਨਹੀਂ ਹੈ ਜੀ, ਜਿਹੜਾ ਮਰਜ਼ੀ ਗੋਲੀਆਂ ਚਲਾ ਕੇ ਚਲੇ ਜਾਂਦਾ ਜੀ।
ਕੀ ਮੰਗ ਕਰਦੇ?
ਤੇ ਆਪਾਂ ਮੰਗ ਕਰਦੇ ਆ ਵੀ ਆ ਇਹ ਚੀਜ਼ਾਂ ਬੰਦ ਹੋਣੀਆਂ ਚਾਹੀਦੀਆਂ।
ਪੁਲਿਸ ਪ੍ਰਸ਼ਾਸਨ ਪੁਲਿਸ ਪ੍ਰਸ਼ਾਸਨ ਤੁਹਾਡੇ ਕੋਲ ਪਹੁੰਚਿਆ, ਕੀ ਵਿਸ਼ਵਾਸ ਦਵਾਇਆ ਉਹਨਾਂ ਨੇ?
ਪੁਲਿਸ ਪ੍ਰਸ਼ਾਸਨ ਕਾਰਵਾਈ ਕਰੇ। ਅਜੇ ਕੋਈ ਵਿਸ਼ਵਾਸ ਨਹੀਂ ਜੀ, ਅਜੇ ਯੂਨੀਅਨ, ਸਾਰੀ ਯੂਨੀਅਨ ਇਕੱਠੀ ਹੋਈ ਆ ਤੇ ਯੂਨੀਅਨ ਨੇ ਹੀ ਫੈਸਲਾ ਕਰਨਾ। ਯੂਨੀਅਨ ਨੇ ਹੀ ਸਾਰਾ ਕੁਝ ਕੀਤਾ ਵਾ, ਇਹ ਬੰਦ ਕਰ ਦਿੱਤਾ। ਜਿਹੜੀ ਕਾਲ ਆ ਯੂਨੀਅਨ ਨੇ ਦਿੱਤੀ ਆ, ਸਾਰੇ ਦੁਕਾਨਦਾਰ ਇਕੱਠੇ ਹੋਏ ਆ।
ਤੁਹਾਡੇ ਜਿਹੜੇ ਚੌਕੀਦਾਰ ਰਾਤ ਨੂੰ ਪਹਿਰਾ ਦਿੰਦੇ, ਉਹਨਾਂ ਕੋਈ ਦੱਸਿਆ ਤੁਹਾਨੂੰ?
ਹਾਂਜੀ ਹਾਂ, ਉਹ ਮੌਕੇ ਤੇ ਮੌਜੂਦ ਸੀ, ਚਸ਼ਮਦੀਦ ਆ ਜੀ। ਹਾਂਜੀ
ਜਿਨ੍ਹਾਂ ਵੱਲੋਂ ਗੋਲੀ ਚਲਾਈ ਕਿੰਨੇ ਆਦਮੀ ਸੀ?
ਹਾਂਜੀ,
ਜਿਨ੍ਹਾਂ ਵੱਲੋਂ ਗੋਲੀ ਚਲਾਈ ਕਿੰਨੇ ਜਾਣੇ ਸੀ ਉਹ?
ਦੋ ਜਣੇ ਸੀਗੇ, ਆਪਣੇ ਕੈਮਰੇ ਦੇ ਵਿੱਚ ਹੀ ਆ ਦੋ ਜਣੇ, ਹੋਰ ਹੋਣ ਤੇ ਕਹਿ ਨਹੀਂ ਸਕਦੇ।
ਕੋਈ ਸੀਸੀਟੀਵੀ ਚ ਆਉਂਦੀਆਂ?
ਹਾਂਜੀ,
ਸੀਸੀਟੀਵੀ ਵਿੱਚ ਆਉਂਦੀਆਂ ਫੋਟੋ ਉਹਨਾਂ ਦੀਆਂ?
ਨਹੀਂ, ਮੂੰਹ ਬੰਨੇ ਆ ਜੀ, ਕੋਈ ਪਤਾ ਨਹੀਂ ਕੌਣ।
ਜਿਹੜਾ ਬਾਜ਼ਾਰਾਂ ਵਾਲਿਆਂ ਵੱਲੋਂ ਧਰਨਾ ਲਾਇਆ ਗਿਆ ਸਰ, ਕੀ ਮਾਮਲਾ ਸਾਰਾ?
ਇਹਦੇ ਵਿੱਚ ਜੀ ਅਹ, ਜਿਹੜਾ ਰਾਤ ਇਨਸੀਡੈਂਟ ਹੋਇਆ ਜੀ ਕਰੀਬ ਗਿਆਰਾਂ ਕੁ ਵਜੇ, ਜਿਹੜੇ ਅਨਨੋਨ ਬੰਦੇ ਦੋ ਦੁਕਾਨ ਦੇ ਸ਼ਟਰ ਦੇ ਉੱਤੇ ਫਾਇਰ ਕਰ ਗਿਆ, ਦੋ ਦੁਕਾਨਾਂ ਦੇ ਸ਼ਟਰ ਤੇ, ਇੱਕ ਘਰ ਦੇ ਇੱਕ ਦੁਕਾਨ ਦੇ।
ਉੱਚੀ ਬੋਲ।
ਇਹਨਾਂ ਨੂੰ ਅਸੀਂ ਪ੍ਰੋਪਰ ਵੈਰੀਫਾਈ ਕਰ ਰਹੇ ਹਾਂ। ਇਹਨਾਂ ਦੇ ਵਿੱਚ ਇਹ ਸੀ ਕਿ ਸ਼ਾਇਦ ਮੇਬੀ ਪੁਲਿਸ ਜਿਹੜੀ ਆ, ਜਿਹੜਾ ਚੌਂਕੀ ਇੰਚਾਰਜ ਆ, ਉਹ ਕਾਰਵਾਈ ਨਹੀਂ ਕਰ ਰਿਹਾ। ਐਟਲੀਸਟ ਉਹ ਆਪਣੇ ਸਾਰੇ ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਆ ਤੇ ਜਲਦੀ ਤੋਂ ਜਲਦੀ ਬੰਦੇ ਫੜ ਕੇ ਹੀ ਅੰਦਰ ਦੇਵਾਂਗੇ।
ਸਰ, ਕੋਈ ਫਿਰੌਤੀ ਦੀ ਕਾਲ ਵੀ ਆਈ ਇਹਨਾਂ ਨੂੰ?
ਨਹੀਂ ਜੀ, ਅਜੇ ਤੱਕ ਕੋਈ ਫਿਰੌਤੀ ਦੀ ਕਾਲ ਸੰਬੰਧੀ ਨਾ ਇਹਨਾਂ ਕੋਈ ਦਰਖਾਸਤ ਦਿੱਤੀ ਹੈ, ਨਾ ਇਸ ਸੰਬੰਧੀ ਕੋਈ ਇੰਟੀਮੇਸ਼ਨ ਹੈ।
ਸਰ, ਤੁਸੀਂ ਧਰਨੇ ਵਾਲਿਆਂ ਕੋਲ ਗਏ ਸਰ, ਉਹਨਾਂ ਦਾ ਕੀ ਕਹਿਣਾ?
ਜਿਹੜਾ ਧਰਨਾ ਵਾ ਜੀ, ਇਹਨਾਂ ਨਾਲ ਮੇਰਾ ਗੱਲ ਹੋ ਗਈ ਹੈ ਜੀ। ਕੋਈ ਉਹਨਾਂ ਦਾ ਇਸ਼ੂ ਸੀ ਕਿ ਕਿਸੇ ਨੇ ਗੱਲ ਹੀ ਸੁਣੀ, ਬਟ ਇਹੋ।